ਮੈਂ ਹੈਰਾਨ ਹੋ ਗਿਆ। ਕਹਿੰਦਾ ਆਓ, ਕਹਿੰਦਾ ਉਹ ਜਿਹੜਾ ਆਇਆ ਨਾਭੇ ਜੇਲ੍ਹ ਤੋਂ, ਕਹਿੰਦਾ ਉਹ ਮੁੱਛਾਂ ਨੂੰ ਵੱਟ ਦੇਈ ਜਾਂਦਾ, ਮੁੱਛਾਂ ਮੇਰੀਆਂ, ਮੈਂ ਭਾਵੇਂ ਇਹਨਾਂ ਨੂੰ ਤਾਹ ਦਵਾਂ, ਤੇਰੇ ਕੋਲ ਤਾਂ ਹੈ ਨਹੀਂ ਭਾਊ, ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ, ਮੂਤ ਕੱਢ ਦਿਆਂਗਾ ਤੇਰਾ ਮੈਂ, ਭੁੱਲ ਜਾ ਤੂੰ ਮੇਰੇ ਤੇ ਇੱਕ ਪਰਚਾ ਛੱਡ, ਮੈਂ ਹੁਣ ਪਰਚਿਆਂ ਵਾਲੀ ਡਿਗਰੀ ਤੋਂ ਵੀ ਗਾਂਹ ਲੰਘਿਆ ਪਿਆ। ਹੁਣ ਤਾਂ ਕੱਲਾ ਯੂਆਪਾ ਤੇ ਐਨਐਸਏ ਰਹਿ ਗਈ ਹੈ, ਜੇ ਲਾਉਣੀ ਉਹ ਵੀ ਲਾ ਦੀ, ਤੇ ਨਿਕਲ ਕੇ ਤਾਂ ਮੈਂ ਫੇਰ ਆਊਂ ਬਾਹਰ, ਤੇ ਫੇਰ ਕਿੱਧਰ ਨੂੰ ਜਾਏਗਾ? ਕੀ ਇਹ ਪੰਜਾਬ ਦੀ ਰਾਜਨੀਤੀ ਹੈ? ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਜਾਣਾ? ਮੁੱਖ ਮੰਤਰੀ ਇੱਕ ਦਿਨ ਆਉਂਦਾ ਹਸਪਤਾਲ ਚੋਂ, ਜਿਵੇਂ ਪਰੋਲ ਤੇ ਆਈਦਾ ਉਸ ਤਰ੍ਹਾਂ, ਤੇ ਬਾਹਰ ਆ ਕੇ ਸਾਡੇ ਬਾਰੇ ਗੱਲ ਕਰਕੇ ਫੇਰ ਉੱਥੇ ਦਾਖਲ ਹੋ ਜਾਂਦਾ।